ਅੰਮ੍ਰਿਤਸਰ, ਜਲੰਧਰ, ਲੁਧਿਆਣਾ ਵਾਲੇ ਵਾਸਤੇ ਲੈ ਕੇ ਆਏ ਜੀ ਪੰਜਾਬੀ ਸੂਟ ਮਟੀਰੀਅਲ ਦੇ ਬਹੁਤ ਪਿਆਰੇ ਕਲੈਕਸ਼ਨ। ਅੱਜ ਕੁਝ ਨਿਊ ਅਰਾਈਵਲਸ ਤੁਹਾਨੂੰ ਦਿਖਾਵਾਂਗੇ, ਜਿਹਦੇ ਵਿੱਚ ਬਹੁਤ ਪਿਆਰੇ ਪੰਜਾਬੀ ਸੂਟ ਦੇ ਆਰਟੀਕਲਸ ਆਪਾਂ ਲੈ ਕੇ ਆਏ ਹਾਂ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਇੱਥੇ ਤਿੰਨ ਮੈਨੀਕੁਇਨ ਲੱਗੀ ਹੋਏ ਹਨ, ਜਿਹਦੇ ਵਿੱਚ ਡਿਫਰੈਂਟ ਡਿਫਰੈਂਟ ਪੈਟਰਨਸ ਨੇ। ਜੇ ਤੁਹਾਨੂੰ ਕੁਝ ਲੈਣਾ ਹੋਵੇ ਸਟੋਨ ਵਰਕ ਦੇ ਨਾਲ ਜਾਂ ਫਿਰ ਜ਼ਰੀ ਵਰਕ ਦੀ ਐਮਬ੍ਰੋਇਡਰੀ, ਤੁਸੀਂ ਆਹ ਵਾਲਾ ਆਰਟੀਕਲ ਦੇਖ ਸਕਦੇ ਹੋ, ਜਾਂ ਫਿਰ ਤੁਹਾਨੂੰ ਟੋਨ ਟੂ ਟੋਨ ਵਰਕ ਦੇ ਨਾਲ ਚਾਹੀਦਾ ਹੋਵੇ ਸਟੋਨ ਵਰਕ, ਤਾਂ ਫਿਰ ਆਹ ਦੇਖ ਸਕਦੇ ਹੋ। ਜਾਂ ਫਿਰ ਅੱਗੇ ਆਉਣ ਵਾਲਾ ਜੀ ਰਮਜ਼ਾਨ, ਉਹਦੇ ਵਿੱਚ ਚੱਲੂਗਾ ਸਭ ਤੋਂ ਜ਼ਿਆਦਾ ਪਾਕਿਸਤਾਨੀ ਸੂਟਸ ਦਾ ਕਲੈਕਸ਼ਨ, ਤਾਂ ਫਿਰ ਤੁਸੀਂ ਇਹ ਪਾਕਿਸਤਾਨੀ ਪੈਟਰਨ ਚੈੱਕ ਕਰ ਸਕਦੇ ਹੋ, ਜਿਹੜਾ ਕਿ ਪੂਰਾ ਬੀਡਸ ਵਰਕ ਦੇ ਨਾਲ, ਯਾਨੀ ਕਿ ਪਿਓਰ ਹੈਂਡ ਵਰਕ ਤੇ ਓਰੀਜਨਲ ਮਿਰਰ ਵਰਕ ਦੇ ਨਾਲ ਮਿਲ ਜਾਂਦਾ ਹੈ। ਸਾਈਜ਼ਸ ਮਿਲ ਜਾਣਗੇ ਤੁਹਾਨੂੰ ਸਟਿਚ ਆਰਟੀਕਲ ਦੇ ਅੰਦਰ, ਅਨਸਟਿਚ ਦੇ ਅੰਦਰ ਪੂਰਾ ਸੈੱਟ ਆਊਗਾ 4-4 5-5 ਪੀਸਾਂ ਦਾ, ਸਿੰਗਲ ਪੀਸ ਡੀਲ ਨਹੀਂ ਕਰਾਂਗੇ। ਜੇ ਤੁਹਾਨੂੰ ਪਰਚੇਸਿੰਗ ਕਰਨੀ ਹੈ, ਲੈ ਕੇ ਆਏ ਹਾਂ ਬਹੁਤ ਹੀ ਪਿਆਰੇ ਜਿਹੇ ਟੌਪ 7 ਆਰਟੀਕਲਸ, ਜਿਹੜੇ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਣਗੇ। ਜੇ ਪਰਚੇਸਿੰਗ ਕਰਨਾ ਚਾਹੁੰਦੇ ਹੋ, ਤੁਸੀਂ ਨਵਾਂ ਸਟਾਰਟਅਪ ਕਰ ਰਹੇ ਹੋ ਜਾਂ ਫਿਰ ਆਲਰੇਡੀ ਤੁਹਾਡਾ ਬਿਜ਼ਨਸ ਹੈ, ਤੁਹਾਨੂੰ ਕੁਝ ਐਡ ਔਨ ਕਰਨਾ ਹੈ ਆਪਣੇ ਬਿਜ਼ਨਸ ਦੇ ਵਿੱਚ ਕੁਝ ਕਲੈਕਸ਼ਨ, ਤਾਂ ਫਿਰ ਇਹ ਵੀਡੀਓ ਸਪੈਸ਼ਲ ਤੁਹਾਡੇ ਵਾਸਤੇ, ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਚੈੱਕ ਆਊਟ ਕਰ ਲਿਓ। ਸਤਿ ਸ਼੍ਰੀ ਅਕਾਲ ਜੀ। ਲਾਂਚ ਹੋ ਚੁੱਕੇ ਆਪਣੇ ਬਹੁਤ ਹੀ ਪਿਆਰੇ ਜਿਹੇ ਸੋਹਣੇ ਜਿਹੇ ਕੈਟਲੌਗ ਪੀਸਸ ਸੂਟ ਮਟੀਰੀਅਲ। ਤੁਸੀਂ ਕੈਟਲੌਗ ਚੈੱਕ ਕਰ ਸਕਦੇ ਹੋ। ਇੱਥੇ 6 ਪੀਸਾਂ ਦਾ ਸੈੱਟ ਆਉਣ ਵਾਲਾ ਹੈ, ਪੂਰਾ ਪ੍ਰਿੰਟਡ ਆਰਟੀਕਲ ਰਹੂਗਾ, ਪਿਓਰ ਮਸਲੀਨ ਫੈਬਰਿਕ ਦਾ ਆਰਟੀਕਲ ਹੈ, ਡਿਜੀਟਲ ਪ੍ਰਿੰਟ ਮਿਲ ਜਾਂਦਾ ਹੈ। ਨਾਲ ਦੀ ਨਾਲ ਇਹਦੇ ਵਿੱਚ ਤੁਹਾਨੂੰ ਆਰੀ ਮਿਰਰ ਹੈਂਡਵਰਕ ਮਿਲ ਜਾਂਦਾ ਹੈ ਤੇ ਬਾਟਮ ਮਿਲੂਗਾ, ਨਾਲੇ ਦੁਪੱਟਾ ਵੀ ਪੂਰਾ ਡਿਜ਼ਾਈਨਰ ਮਿਲਣ ਵਾਲਾ, ਲੈਸ ਬਾਰਡਰ ਲੱਗੀ ਹੋਈਆਂ ਨੇ। ਬਹੁਤ ਪਿਆਰਾ ਜਿਹਾ ਕੈਟਲੌਗ ਹੈ। ਜੇ ਤੁਹਾਨੂੰ ਇਹ ਕੈਟਲੌਗ ਦੇ ਪੀਸਸ ਚੈੱਕ ਕਰਨੇ, ਹੁਣ ਤੁਸੀਂ ਸੋਚੋ ਮੈਡਮ ਕੈਟਲੌਗ ਦਿਖਾਤਾ, ਪੀਸ ਕਿੱਥੇ ਹੈ? ਪੀਸ ਗੋਡਾਊਨ ਤੇ। ਇਹ ਆਪਣਾ ਕਾਊਂਟਰ ਹੈ, ਸੈਂਪਲ ਨਹੀਂ ਆਇਆ ਹਾਲੇ ਇੱਥੇ, ਨਾ ਹੀ ਕਲੈਕਸ਼ਨ ਆਇਆ, ਇੱਥੇ ਸਿਰਫ ਕੈਟਲੌਗ ਆਇਆ। ਜੇ ਤੁਹਾਨੂੰ ਇਹ ਦੇਖਣਾ ਹੈ, ਸਕਰੀਨਸ਼ਾਟ ਲੈ ਲਓ, ਸਕਰੀਨ ਤੇ ਨੰਬਰ ਮੈਂਸ਼ਨ ਕੀਆ, ਉਹਨਾਂ ਨੂੰ ਕਹਿ ਦਿਓ ਕਿ ਸਾਨੂੰ ਇਹ ਵਾਲਾ ਕੈਟਲੌਗ ਦੇਖਣਾ ਹੈ, ਉਹ ਤੁਹਾਨੂੰ ਗੋਡਾਊਨ ਚੋਂ ਆਪਣੇ ਆਪ ਮਾਲ ਕੱਢ ਕੇ ਤੁਹਾਨੂੰ ਦਿਖਾ ਦੇਣਗੇ, ਤੁਸੀਂ ਮੰਗਾ ਸਕਦੇ ਹੋ। ਚਲੋ ਫਿਰ ਤੁਹਾਨੂੰ ਹੁਣ ਦਿਖਾਉਂਦੇ ਹਾਂ ਕੁਝ ਹੋਰ ਡਿਜ਼ਾਈਨਰ ਪੀਸਸ। ਮੈਂ ਲੈ ਕੇ ਆਈ ਤੁਹਾਡੇ ਵਾਸਤੇ ਬਹੁਤ ਹੀ ਪਿਆਰੇ ਜਿਹੇ ਸੋਹਣੇ ਸੋਹਣੇ ਕਲੈਕਸ਼ਨਸ, ਜਿਹੜੇ ਕਿ ਤੁਹਾਨੂੰ ਪੂਰੇ ਪੰਜਾਬ 'ਚ ਨਹੀਂ ਮਿਲਦੇ ਕਿਤੇ ਵੀ। ਸਪੈਸ਼ਲੀ ਕਹਿ ਰਹੀ ਹਾਂ, ਅੰਮ੍ਰਿਤਸਰ, ਲੁਧਿਆਣਾ, ਜਲੰਧਰ, ਮੋਹਾਲੀ, ਚੰਡੀਗੜ੍ਹ ਦੇ ਹੀ ਨਹੀਂ ਸਕਦੇ ਇਸ ਰੇਂਜ 'ਚ, ਟੱਕਰਦਾ ਹੀ ਨਹੀਂ ਹੈਗਾ ਕੋਈ ਕਿ ਇਸ ਰੇਂਜ ਦੇ ਵਿੱਚ ਕਲੈਕਸ਼ਨ ਦੇ ਦੇ ਜਿਸ ਰੇਂਜ 'ਚ ਤੁਹਾਨੂੰ ਮੈਂ ਦੇਣ ਵਾਲੀ ਆ। ਆਰਟੀਕਲ ਚੈੱਕ ਕਰਾ ਦਿੰਦੇ ਆ ਤੁਹਾਨੂੰ ਪਹਿਲਾਂ। ਫਰਸਟ ਡਿਜ਼ਾਈਨ ਤੁਸੀਂ ਆ ਚੈੱਕ ਕਰੋ, ਪਿਓਰ ਹੈਂਡਵਰਕ ਦਾ ਆਰਟੀਕਲ ਹੈ, ਪੂਰੇ ਤੁਹਾਨੂੰ ਬੀਡਸ ਦਾ ਵਰਕ ਮਿਲ ਜਾਂਦਾ ਹੈ। ਨੈਕ ਪੈਟਰਨ ਚੈੱਕ ਕਰ ਸਕਦੇ ਹੋ, ਕਾਫੀ ਪਿਆਰਾ ਜਿਹਾ ਆਫ ਵਾਈਟ ਕਲਰ ਦਾ ਪੀਸ ਰਹਿਣ ਵਾਲਾ ਹੈ। ਸਾਡਾ ਮੋਸਟ ਡਿਮਾਂਡੇਬਲ ਕਲੈਕਸ਼ਨ ਹੈ ਜੀ, ਸਭ ਤੋਂ ਜ਼ਿਆਦਾ ਸੈਲਿੰਗ ਕਲੈਕਸ਼ਨ ਹੈ, ਸਭ ਤੋਂ ਜ਼ਿਆਦਾ ਸੈਲ ਕੀਤਾ ਆਪਾਂ ਇਸ ਕਲੈਕਸ਼ਨ ਨੂੰ ਤੇ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀ। ਦੂਜੀ ਵਾਰੀ ਰੀਸਟਾਕ ਕਰਾਇਆ, ਛੇਤੀ ਆਪਾਂ ਕੋਈ ਕਲੈਕਸ਼ਨ ਰੀਸਟਾਕ ਨਹੀਂ ਕਰਾਉਂਦੇ, ਬਟ ਇਹਨੂੰ ਕਰਾਉਣਾ ਪਿਆ ਕਿਉਂਕਿ ਬਹੁਤ ਜ਼ਿਆਦਾ ਡਿਮਾਂਡ ਆ ਗਈ ਸੀ ਤੇ ਕਾਫੀ ਸਾਰੇ ਲੋਕਾਂ ਨੇ ਪਰਚੇਸਿੰਗ ਕੀਤੀ। ਆਲ ਓਵਰ ਇੰਡੀਆ ਦੀ ਡਿਮਾਂਡ ਬਹੁਤ ਜ਼ਿਆਦਾ ਹੈ। ਤੇ ਇਹ ਹੈ ਜੀ ਇਹਦਾ ਬਾਟਮ। ਜੇ ਆਪਾਂ ਇਹ ਦੁਪੱਟੇ ਦੀ ਗੱਲ ਕਰਾਂ ਤਾਂ ਸਭ ਤੋਂ ਪਹਿਲਾਂ ਤੁਸੀਂ ਇਹ ਦੁਪੱਟਾ ਚੈੱਕ ਆਊਟ ਕਰੋ। ਇਹਦੀ ਡਿਮਾਂਡ ਆਉਣ ਦੀ ਸਭ ਤੋਂ ਮੇਨ ਰੀਜ਼ਨ ਇਹ ਸੀਗਾ ਕਿ ਪਹਿਲਾਂ ਤਾਂ ਇਹਦਾ ਕਲਰ, ਦੂਜਾ ਸੀਗਾ ਜੀ ਇਹ ਦੁਪੱਟਾ। ਦੁਪੱਟਾ ਦੇਖ ਸਕਦੇ ਹੋ ਕਿੰਨਾ ਪਿਆਰਾ ਮਿਲ ਜਾਂਦਾ ਹੈ ਤੁਹਾਨੂੰ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈ। ਇਸ ਵਾਸਤੇ ਦਿਖਾ ਰਹੀ ਹਾਂ, ਲਿਮਿਟਿਡ ਸਟਾਕ ਬਚਿਆ ਹੈ। ਜੇ ਤੁਹਾਨੂੰ ਪਰਚੇਸਿੰਗ ਕਰਨੀ ਹੈ ਤਾਂ ਸਕਰੀਨਸ਼ਾਟ ਲੈ ਲਓ, ਤੁਸੀਂ ਵੀ ਮੰਗਾ ਸਕਦੇ ਹੋ। ਸਟੈਂਡਰਡ ਸਾਈਜ਼ ਦੇ ਦੁਪੱਟੇ ਦੇ ਨਾਲ ਬਹੁਤ ਪਿਆਰਾ ਆਰਟੀਕਲ ਮਿਲ ਰਿਹਾ ਹੈ। ਇੱਕ ਹੋਰ ਆਰਟੀਕਲ ਤੁਹਾਨੂੰ ਚੈੱਕ ਕਰਾ ਦੇਣਾ ਹੈ, ਇੱਥੇ ਬਹੁਤ ਪਿਆਰਾ ਜਿਹਾ ਪੀਸ ਹੈ, ਪਿਸਤਾ ਗ੍ਰੀਨ ਕਲਰ ਦਾ ਆਰਟੀਕਲ ਆ ਜਾਊਗਾ। ਇਹ ਵੀ ਪੀਸ ਬਹੁਤ ਜ਼ਿਆਦਾ ਘੈਂਟ ਹੈ, ਬਹੁਤ ਜ਼ਿਆਦਾ ਸੋਹਣਾ ਹੈ। ਥੱਲੇ ਬਹੁਤ ਹੀ ਪਿਆਰਾ ਤੁਹਾਨੂੰ ਬਾਰਡਰ ਮਿਲ ਜਾਂਦਾ ਹੈ, ਮਤਲਬ ਵਰਕ ਮਿਲ ਜਾਂਦਾ ਹੈ, ਵਰਕ ਦਾ ਬਾਰਡਰ ਬਣਾਇਆ ਗਿਆ ਹੈ। ਤੇ ਆਹ ਨੈਕ ਪੈਟਰਨ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਘੈਂਟ ਹੈ। ਮਤਲਬ ਨੈਕ ਦਾ ਡਿਜ਼ਾਈਨ ਜਿੰਨਾ ਸੋਹਣਾ ਹੈ ਨਾ, ਬਾਰਡਰ ਥੱਲੇ ਓਨਾ ਹੀ ਸੋਹਣਾ ਹੈ, ਮਤਲਬ ਵਰਕ ਦਾ ਡਿਜ਼ਾਈਨ ਓਨਾ ਹੀ ਸੋਹਣਾ ਹੈ। ਤੇ ਇਹਦੇ ਨਾਲ ਤੁਹਾਨੂੰ ਦੁਪੱਟਾ ਮਿਲੂਗਾ, ਸੇਮ ਕਲਰ ਦਾ ਬਾਟਮ ਆਉਣ ਵਾਲਾ। ਇਹਦਾ ਦੁਪੱਟਾ ਮੈਂ ਤੁਹਾਨੂੰ ਚੈੱਕ ਕਰਾ ਦੇਣੀ ਹੈ, ਸਟੈਂਡਰਡ ਸਾਈਜ਼ ਦਾ ਦੁਪੱਟਾ ਰਹਿਣ ਵਾਲਾ ਹੈ।
ਸਿਰੋਸਕੀ ਡਾਇਮੰਡ ਦਾ ਵਰਕ ਮਿਲ ਜਾਂਦਾ ਹੈ, ਨਾਲੇ ਪੂਰੇ ਦੁਪੱਟੇ ਤੁਹਾਨੂੰ ਕਢਾਈ ਦੇਖਣ ਨੂੰ ਮਿਲੂਗੀ। ਪਿਓਰ ਔਰਗੈਂਜ਼ਾ ਦਾ ਦੁਪੱਟਾ ਰਹਿਣ ਵਾਲਾ ਹੈ। ਫੈਬਰਿਕ ਦੇਖ ਸਕਦੇ ਹੋ, ਬਹੁਤ ਪਿਆਰਾ ਹੈ, ਕੁਆਲਿਟੀ ਪ੍ਰੀਮੀਅਮ ਮਿਲੂਗੀ, ਡਿਜ਼ਾਈਨ ਪੈਟਰਨ ਬਹੁਤ ਘੈਂਟ ਹੈ ਤੇ ਨਾਲ ਦੀ ਨਾਲ ਚਾਰ ਪੀਸਾਂ ਦਾ ਸੈੱਟ ਆਊਗਾ, ਚਾਰ ਡਿਫਰੈਂਟ ਕਲਰਸ ਆ ਜਾਣਗੇ। ਸਿੰਗਲ ਪੀਸ 'ਚ ਡੀਲ ਨਹੀਂ ਕਰਾਂਗੇ। ਸੈੱਟ ਵਾਈਜ਼ ਤੁਸੀਂ ਇੱਥੇ ਦੇਖ ਹੀ ਸਕਦੇ ਹੋ, ਕਲੈਕਸ਼ਨ ਆਪਣੇ ਲੱਗੇ ਹੋਏ ਨੇ, ਪੂਰੇ ਸੈੱਟ ਵਾਈਜ਼ ਲੱਗੇ ਹੋਏ ਨੇ। ਇਸ ਤਰ੍ਹਾਂ ਦਾ ਪੂਰਾ ਸੈੱਟ ਬਣ ਕੇ ਆਉਂਦਾ ਹੈ। ਤੇ ਇੱਕ ਚੀਜ਼ ਹੋਰ, ਜਿਵੇਂ ਤੁਸੀਂ ਆਹ ਦੇਖ ਰਹੇ ਹੋ, ਇਹਦੇ ਵਿੱਚ ਵੀ ਚਾਰ ਪੀਸਸ ਨੇ, ਇੱਕ ਪੀਸ ਥੱਲੇ ਆਪਣੇ ਸੈਂਪਲ ਵਾਸਤੇ ਰੱਖਿਆ ਹੋਇਆ। ਮਤਲਬ ਇਸ ਤਰ੍ਹਾਂ ਦਾ ਪੂਰਾ ਬੰਚ ਬਣ ਕੇ ਆਉਂਦਾ। ਪੈਕੇਜਿੰਗ ਡਿਫਰੈਂਟ ਡਿਫਰੈਂਟ ਹੈ। ਤੁਹਾਨੂੰ ਇਸ ਤਰ੍ਹਾਂ ਦੀ ਪੈਕੇਜਿੰਗ ਮਿਲ ਜਾਂਦੀ ਹੈ ਇੱਥੇ, ਪਾਊਚ ਪੈਕੇਜਿੰਗ ਚਾਹੀਦੀ ਹੈ ਉਹ ਮਿਲ ਜਾਂਦੀ ਹੈ, ਜਾਂ ਫਿਰ ਤੁਹਾਨੂੰ ਚਾਹੀਦੀ ਹੈ ਜ਼ਿਪਰ ਪੈਕੇਜਿੰਗ ਉਹ ਮਿਲ ਜੂਗੀ। ਨਾਲੇ ਆਹ ਦੇਖ ਸਕਦੇ ਹੋ, ਬੈਗ ਪੈਕੇਜਿੰਗ ਵੀ ਤੁਹਾਨੂੰ ਇੱਥੇ ਮਿਲ ਜਾਂਦੀ ਹੈ। ਮਤਲਬ ਪੈਕੇਜਿੰਗ ਵੀ ਡਿਫਰੈਂਟ ਡਿਫਰੈਂਟ ਦੇਖਣ ਨੂੰ ਮਿਲੂਗੀ। ਚਲੋ ਇੱਕ ਹੋਰ ਆਰਟੀਕਲ ਤੁਹਾਨੂੰ ਚੈੱਕ ਕਰਾਉਂਦੇ ਆ ਪਾਕਿਸਤਾਨੀ ਪੈਟਰਨ ਦੇ ਅੰਦਰ, ਜਿਹੜਾ ਕਿ ਕਾਟਨ ਫੈਬਰਿਕ ਤੇ ਹੈ, 100% ਕਾਟਨ ਆਉਣ ਵਾਲਾ ਹੈ। ਡਿਜ਼ਾਈਨ ਚੈੱਕ ਕਰ ਸਕਦੇ ਹੋ, ਆਰਟੀਫੀਸ਼ੀਅਲ ਸੀਕੁਐਂਸ ਵਰਕ ਦਿੱਤਾ ਗਿਆ ਹੈ, ਯਾਨੀ ਕਿ ਆਰਟੀਫੀਸ਼ੀਅਲ ਮਿਰਰ ਵਰਕ ਕਹਿ ਸਕਦੇ ਹੋ, ਬਟ ਇਹ ਸੀਕੁਐਂਸ ਦਾ ਹੀ ਵਰਕ ਹੈ। ਸੀਕੁਐਂਸ ਵਰਕ ਦੇ ਨਾਲ ਤੁਹਾਨੂੰ ਮਿਲ ਜਾਂਦਾ ਹੈ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ। ਨੈਕ ਤੇ ਤੁਹਾਨੂੰ ਮਿਲੂਗਾ ਇੱਥੇ ਜ਼ਰੀ ਵਰਕ ਦੇ ਨਾਲ ਸਟੋਨ ਵਰਕ। ਲੁੱਕ ਵਾਈਜ਼ ਬਹੁਤ ਜ਼ਿਆਦਾ ਪ੍ਰੀਟੀ ਹੈ, ਕਲਰ ਚਾਰਟ ਬਹੁਤ ਘੈਂਟ ਹੈ। ਨਾਲੇ ਦੁਪੱਟਾ ਵੀ ਇਹਦਾ 100% ਕਾਟਨ ਆ ਜਾਊਗਾ। ਇਹਦਾ ਵੀ ਪੂਰਾ ਸੈੱਟ ਹੈ, ਚਾਰ ਪੀਸ ਦਾ ਸੈੱਟ ਆਊਗਾ। ਨਾਲੇ ਆਪਣੇ ਕੋਲ ਸੂਟ ਵਾਲੇ ਕਲੈਕਸ਼ਨ ਸ਼ੁਰੂ ਹੋ ਰਹੇ ਨੇ ਓਨਲੀ ਔਨ 78 ਰੁਪੀਸ the starting price ਤੋਂ। ਜੀ ਹਾਂ, ਸਟਾਰਟਸ ਹੋ ਰਹੇ ਹੈ, ਮਤਲਬ ਸਟਾਰਟ ਸ਼ੁਰੂ ਹੋ ਰਹੇ ਹੈ 78 ਰੁਪੀਸ ਤੋਂ, 78 ਰੁਪਏ ਤੋਂ। ਉਸ ਤੋਂ ਬਾਅਦ ਤੁਹਾਨੂੰ ਹਰ ਇੱਕ ਰੇਂਜ ਮਿਲ ਜੂਗੀ। ਸਾਰਾ ਕਲੈਕਸ਼ਨ 78 ਦਾ ਨਹੀਂ ਹੈਗਾ, ਇਸ ਗੱਲ ਦਾ ਧਿਆਨ ਰੱਖਣਾ ਹੈ। ਚਲੋ ਹੁਣ ਇੱਕ ਬੁਟੀਕ ਵਾਲਾ ਆਰਟੀਕਲ ਚੈੱਕ ਕਰਾਉਂਦੇ ਹਾਂ। ਮੋਡਲ ਸਿਲਕ ਫੈਬਰਿਕ ਦਾ ਆਰਟੀਕਲ ਹੈ। ਤੁਸੀਂ ਆਰਟੀਕਲ ਦੇਖ ਸਕਦੇ ਹੋ, ਫੁੱਲ ਪੀਸ ਓਪਨ ਕਰਕੇ ਦਿਖਾ ਰਹੀ ਹਾਂ। ਜੇ XXL, XXXL, 4XL size ਵੀ ਆਉਂਦਾ ਹੋਵੇ ਨਾ, ਆਰਾਮ ਨਾਲ ਸਵਾ ਸਕਦੇ ਹੋ, ਇੰਨਾ ਵੱਡਾ ਹੈ। 4XL ਨਹੀਂ, 5 6XL ਤੱਕ ਆਰਾਮ ਨਾਲ ਸਵਾ ਸਕਦੇ ਹੋ, ਕਿਉਂਕਿ ਇਹਦੇ ਵਿੱਚ ਸਲੀਵਸ ਅਟੈਚ ਕਰਕੇ ਦਿੱਤੀ ਗਈ ਹੈ, ਨੈਕ ਪੈਟਰਨ ਵੀ ਹੈਗਾ, ਬੈਕ ਸਾਈਡ ਵੀ ਹੈਗਾ। ਬਹੁਤ ਪਿਆਰਾ ਆਰਟੀਕਲ ਹੈ, ਤਾਂ ਤੁਸੀਂ ਇਸ ਵਾਸਤੇ ਵੀ ਆਰਡਰ ਲਵਾ ਸਕਦੇ ਹੋ। ਕਾਫੀ ਸੋਹਣਾ ਜਿਹਾ ਪੀਸ ਹੈ। ਇਹ ਰਿਹਾ ਜੀ ਇਹਦਾ ਬਾਟਮ ਤੇ ਇਹ ਰਿਹਾ ਇਹਦਾ ਦੁਪੱਟਾ। ਪੂਰੇ ਦੁਪੱਟੇ ਤੇ ਕਢਾਈ ਆਊਗੀ। ਦੁਪੱਟਾ ਚੈੱਕ ਕਰ ਸਕਦੇ ਹੋ, ਕਲਰ ਬਹੁਤ ਪਿਆਰਾ ਹੈ, ਲੈਵੈਂਡਰ ਕਲਰ ਰਹਿਣ ਵਾਲਾ ਹੈ। ਜਿਵੇਂ ਮੈਂ ਪਾਇਆ ਉਹ ਲਾਈਟ ਲੈਵੈਂਡਰ ਹੈ, ਆ ਤੁਸੀਂ ਦੇਖ ਰਹੇ ਹੋ ਡਾਰਕ ਲੈਵੈਂਡਰ। ਲੈਵੈਂਡਰ ਕਲਰ ਦੀ ਡਿਮਾਂਡ ਬਹੁਤ ਜ਼ਿਆਦਾ ਹੈ, ਪਰਪਲ ਕਲਰ ਦੀ ਡਿਮਾਂਡ ਬਹੁਤ ਜ਼ਿਆਦਾ ਹੈ, ਬੇਜ ਕਲਰ ਦੀ ਡਿਮਾਂਡ ਬਹੁਤ ਜ਼ਿਆਦਾ ਹੈ, ਨਾਲੇ ਇੱਕ ਔਰੇਂਜ ਕਲਰ ਬਹੁਤ ਟ੍ਰੈਂਡ ਕਰ ਰਿਹਾ ਹੈ। ਇਹ ਤਿੰਨ ਚਾਰ ਇਹੋ ਜਿਹੇ ਕਲਰ ਨੇ ਜਿਹੜੇ ਕਿ ਟ੍ਰੈਂਡ ਕਰ ਰਹੇ ਨੇ ਇਸ ਸਾਲ 2025-26 ਦੇ ਅੰਦਰ, ਕਿਉਂਕਿ ਹਰ ਸਾਲ ਕੋਈ ਨਾ ਕੋਈ ਕਲਰ ਬਣ ਕੇ ਆਉਂਦਾ ਜਿਹਦੀ ਡਿਮਾਂਡ ਹੁੰਦੀ ਹੀ ਹੁੰਦੀ ਹੈ। ਚਲੋ ਫਿਰ ਇੱਕ ਹੋਰ ਆਰਟੀਕਲ ਤੁਹਾਨੂੰ ਚੈੱਕ ਕਰਾਉਂਦੇ ਹਾਂ। ਇੱਕ ਆਹ ਵਾਲਾ ਡਿਜ਼ਾਈਨ ਚੈੱਕ ਕਰੋ। ਹੁਣ ਤੁਸੀਂ ਸੋਚ ਰਹੇ ਹੋ, ਮੈਡਮ ਜੀ ਇੰਨੀ ਦੂਰ Surat ਕਿਵੇਂ ਆਈਏ, ਕਿਵੇਂ ਪਰਚੇਜ਼ਿੰਗ ਕਰਾਂਗੇ ਵਿਜ਼ਿਟ ਕਰਕੇ, ਮਤਲਬ ਸਾਨੂੰ ਤਾਂ ਬਹੁਤ ਔਖਾ ਪੈਂਦਾ ਹੈ। ਕੋਈ ਗੱਲ ਨਹੀਂ, ਜਦੋਂ ਆਪਾਂ ਨਵਾਂ ਸਟਾਰਟਅਪ ਕਰਦੇ ਆ ਨਾ, ਤਾਂ ਰਿਸਕ ਇੰਨਾ ਲੈ ਰਹੇ ਆ ਨਾ ਬਿਜ਼ਨਸ ਦਾ, ਤਾਂ ਇੱਕ ਰਿਸਕ ਆ ਵੀ ਲੈ ਸਕਦੇ ਆ ਕਿ ਆਪਣੇ ਦੁਕਾਨ ਵਾਸਤੇ, ਆਪ ਦੀ ਦੁਕਾਨ ਵਾਸਤੇ ਆਪਾਂ ਸਮਾਨ ਲੈਣ Surat ਤੱਕ ਤਾਂ ਜਾ ਹੀ ਸਕਦੇ ਆ ਨਾ। ਜੇ ਤੁਹਾਨੂੰ ਲੱਗਦਾ ਹੈ ਕਿ ਨਹੀਂ ਪਹੁੰਚ ਸਕਦੇ, ਬਹੁਤ ਜ਼ਿਆਦਾ ਬਜਟ ਨਹੀਂ ਹੈਗਾ, ਕੋਈ ਗੱਲ ਨਹੀਂ, ਘਰੇ ਬੈਠੇ ਮੰਗਾਓ, ਵੀਡੀਓ ਕਾਲ ਦੀ ਫੈਸਿਲਿਟੀ ਹੈ, ਜਾਂ ਫਿਰ ਤੁਸੀਂ ਟ੍ਰੇਨ ਫੜ ਕੇ ਆ ਜਾਓ, ਬਹੁਤ ਜ਼ਿਆਦਾ ਪੈਸੇ ਨਹੀਂ ਲੱਗਦੇ, ਟ੍ਰੇਨ ਫੜੋ, ਪਹੁੰਚੋ। ਕਿਉਂਕਿ ਜਦੋਂ ਆਪਾਂ ਇੰਨੇ ਪੈਸੇ ਲਾ ਰਹੇ ਹਾਂ, 50,000, ਲੱਖ, 2 ਲੱਖ, 25,000, ਜਾਂ ਫਿਰ 5-10 ਲੱਖ ਰੁਪਏ ਜਦੋਂ ਆਪਾਂ ਲਾ ਰਹੇ ਹਾਂ, ਪਰਚੇਜ਼ਿੰਗ ਕਰਨ ਲੱਗੇ ਹਾਂ, ਤਾਂ ਫਿਰ ਮੇਰੇ ਹਿਸਾਬ ਦੇ ਨਾਲ ਇੱਕ ਵਾਰੀ ਵਿਜ਼ਿਟ ਤਾਂ ਕਰਨਾ ਬਣਦਾ ਹੈ। ਦੂਜੀ ਗੱਲ ਇਹ, ਜਿਹਨਾਂ ਤੁਸੀਂ ਸੋਚ ਕੇ ਆਉਂਗੇ ਨਾ ਕਿ ਸਾਨੂੰ ਇੱਥੇ 25-30 ਹਜ਼ਾਰ ਦਾ ਮਾਲ ਲੈਣਾ ਹੈ, 50,000 ਦਾ ਜਾਂ ਲੱਖ ਦਾ, ਮੈਂ ਯਾਰ ਤੁਸੀਂ ਡਬਲ ਹੀ ਲੈ ਕੇ ਜਾਓਗੇ। ਇੰਨੀ ਜ਼ਿਆਦਾ ਵੈਰਾਈਟੀਜ਼ ਇੱਥੇ, ਤੁਸੀਂ ਆਪਣੇ ਆਪ ਨੂੰ ਰੋਕ ਹੀ ਨਹੀਂ ਸਕੋਗੇ ਕਿ ਮੈਂ ਪਰਚੇਜ਼ਿੰਗ ਨਹੀਂ ਕਰਨੀ, ਇਹ ਨਹੀਂ ਲੈਣਾ ਜਾਂ ਉਹ ਨਹੀਂ ਲੈਣਾ। ਤੁਸੀਂ ਆਪ ਕਹੋਗੇ ਆਹ ਵੀ ਪੈਕ ਕਰ ਦਿਓ, ਉਹ ਵੀ ਪੈਕ ਕਰ ਦਿਓ, ਸਭ ਚਾਹੀਦਾ। ਜਦੋਂ ਬਿੱਲ ਹੋਊਗਾ ਤੁਹਾਨੂੰ ਆਪੇ ਪਤਾ ਲੱਗ ਜੂ ਕਿ ਸੋਚ ਕੇ ਆਏ ਸੀ ਆਪਾਂ 1 ਲੱਖ, ਬਿੱਲ ਹੋ ਗਿਆ 2 ਲੱਖ। ਇਹੀ ਹੁੰਦਾ ਹੈ ਬਹੁਤ ਵਾਰੀ। ਚਲੋ ਫਿਰ ਇੱਕ ਹੋਰ ਆਰਟੀਕਲ ਤੁਹਾਨੂੰ ਚੈੱਕ ਕਰਾਣੇ ਆ। ਆਹ ਵਾਲਾ ਡਿਜ਼ਾਈਨ ਦੇਖੋ, ਇਹ ਵੀ ਬਹੁਤ ਪਿਆਰਾ ਲੁੱਕ ਹੈ। ਕਲਰ ਦੇਖ ਸਕਦੇ ਹੋ, ਰਸਟ ਕਲਰ ਦੇ ਅੰਦਰ ਆਰਟੀਕਲ ਆ ਜਾਊਗਾ। ਡਿਜ਼ਾਈਨ ਦੇਖੋਗੇ ਬਹੁਤ ਹੀ ਜ਼ਿਆਦਾ ਘੈਂਟ ਹੈ। ਸ਼ਾਈਨਿੰਗ ਦੇਖ ਸਕਦੇ ਹੋ ਫੈਬਰਿਕ ਦੀ, ਸਿਮਰ ਫੈਬਰਿਕ ਦਾ ਆਰਟੀਕਲ ਹੈ, ਸਿਮਰ ਔਰਗੈਂਜ਼ਾ ਫੈਬਰਿਕ ਦੇ ਨਾਲ ਹੈ। ਪੈਟਰਨ ਬਹੁਤ ਹੀ ਜ਼ਿਆਦਾ ਕਲਾਸੀ ਹੈ, ਬਹੁਤ ਕੂਲ ਹੈ। ਇੱਕ ਆ ਦੇਖੋ ਇਹਦਾ ਦੁਪੱਟਾ, ਦੁਪੱਟਾ ਚੈੱਕ ਕਰਾ ਦਿੰਦੇ ਆ ਤੁਹਾਨੂੰ। ਪੂਰੇ ਦੁਪੱਟੇ ਤੇ ਹੈਵੀ ਵਰਕ ਵੇਖਣ ਨੂੰ ਮਿਲ ਜਾਂਦਾ ਹੈ। ਡਿਜ਼ਾਈਨ ਦੇਖ ਸਕਦੇ ਹੋ ਦੁਪੱਟੇ ਦਾ, ਦੁਪੱਟੇ ਦੇ ਬਿਨਾਂ ਲੁੱਕ ਨਹੀਂ ਆਉਂਦਾ ਜੀ। ਆ ਪੂਰਾ ਦੁਪੱਟਾ ਹੈਵੀ ਰਹਿਣ ਵਾਲਾ ਹੈ। ਵਰਕ ਦੇਖ ਸਕਦੇ ਹੋ ਪੂਰੇ ਦੁਪੱਟੇ ਤੇ ਕੀਤਾ ਗਿਆ ਹੈ। ਸਿਰੋਸਕੀ ਡਾਇਮੰਡ ਦਾ ਵੀ ਤੁਹਾਨੂੰ ਇਹਦੇ ਵਿੱਚ ਵਰਕ ਮਿਲ ਜਾਂਦਾ ਹੈ। ਇਹਦੇ ਕਲਰ ਚਾਰਟ ਬਹੁਤ ਘੈਂਟ ਹੈ, ਮਤਲਬ ਸਾਰੇ ਦੇ ਸਾਰੇ ਰਸਟ ਕਲਰ ਆਣਗੇ ਇਹਦੇ ਵਿੱਚ। ਇੱਕ ਦਿਖਾਉਂਦੇ ਹਾਂ ਤੁਹਾਨੂੰ ਪਿੰਕ ਕਲਰ ਦਾ ਪੀਸ, ਬੇਬੀ ਪਿੰਕ ਕਲਰ ਦਾ ਆਰਟੀਕਲ ਹੈ, ਗੋਲਡ ਕ੍ਰਸ਼ ਫੈਬਰਿਕ ਦਾ ਪੀਸ ਰਹਿਣ ਵਾਲਾ ਹੈ। ਤੁਸੀਂ ਪੀਸ ਚੈੱਕ ਕਰੋ, ਸਭ ਤੋਂ ਪਹਿਲਾਂ ਪੂਰਾ ਪੀਸ ਡਿਜ਼ਾਈਨਰ ਹੈ, ਦੇਖ ਸਕਦੇ ਹੋ ਕਿੰਨਾ ਪਿਆਰਾ ਹੈ। ਆਪਣੀ ਇੱਕ ਹੈ ਨਾ ਇਨਫਲੂਐਂਸਰ ਹੈ ਪੰਜਾਬ ਦੀ, ਜਿਹਦਾ ਨਾਂ ਹੈ ਗੁਰਕੀਰਤ ਨਾਂ ਹੈ। ਤੁਸੀਂ ਦੇਖੋਗੇ ਨਾ ਗੁਰਕੀਰਤ ਮੈਮ ਨੂੰ, ਉਹਨਾਂ ਦੇ ਜਿੰਨੇ ਵੀ ਸੂਟ ਹੁੰਦੇ ਆ, ਮੈਂ ਜਦੋਂ ਦੇਖਦੀ ਆ ਸਾਰੇ ਦੇ ਸਾਰੇ ਸੂਟ ਇੰਨੇ ਸੋਹਣੇ, ਇੰਨੇ ਵੱਖਰੇ ਵੱਖਰੇ, ਤੇ ਉਹਨਾਂ ਨੇ ਵੀ ਇਸ ਤਰ੍ਹਾਂ ਦਾ ਇੱਕ ਸੂਟ ਪਾਇਆ ਸੀਗਾ। ਮੈਨੂੰ ਆਈਡੀਆ ਆਇਆ ਕਿ ਯਾਰ ਆਪਾਂ ਵੀ ਕੁਝ ਇਹੋ ਜਿਹਾ ਸੂਟ ਲੈ ਬਣਾ ਸਕਦੇ ਹਾਂ, ਮਤਲਬ ਆਪਣੇ ਡਿਜ਼ਾਈਨਰ ਨੂੰ ਦੱਸਿਆ ਮੈਂ, ਤਾਂ ਫਿਰ ਇੱਕ ਆਹ ਵਾਲਾ ਡਿਜ਼ਾਈਨ ਬਣ ਕੇ ਤਿਆਰ ਹੋਇਆ। ਤੁਸੀਂ ਇਹਨੂੰ ਚੈੱਕ ਕਰੋ, ਬਹੁਤ ਪਿਆਰਾ ਹੈ। ਨਾਲੇ ਆਪਣੇ ਜਿੰਨੇ ਵੀ ਸੈਲੀਬ੍ਰਿਟੀ, ਨੀਰੂ ਬਾਜਵਾ ਤੁਸੀਂ ਦੇਖ ਸਕਦੇ ਹੋ, ਸੋਨਮ ਬਾਜਵਾ ਤੁਸੀਂ ਦੇਖ ਸਕਦੇ ਹੋ, ਇਹ ਜਦੋਂ ਵੀ ਕਿਸੇ ਮੂਵੀ ਦੇ ਵਿੱਚ ਕੋਈ ਵੀ ਡਰੈਸ ਵੇਅਰ ਕਰਦੀ ਹੈ ਤਾਂ ਉਹ ਟ੍ਰੈਂਡ ਬਹੁਤ ਚੱਲਦਾ ਹੈ ਉਹਨਾਂ ਦਾ। ਤਾਂ ਇੱਕ ਆਹ ਵਾਲਾ ਪੈਟਰਨ ਚੈੱਕ ਕਰੋ, ਇੰਨਾ ਪਿਆਰਾ ਪੈਟਰਨ ਨਹੀਂ ਦੇਖਿਆ ਹੋਣਾ। ਤਾਂ ਆ ਲਓ ਫਿਰ ਇੱਕ ਇਹਦਾ ਦੁਪੱਟਾ ਦੇਖੋ, ਕਿੰਨਾ ਸੋਹਣਾ ਦੁਪੱਟਾ ਹੈ। ਮੈਂ ਤੁਹਾਨੂੰ ਓਪਨ ਕਰਕੇ ਦਿਖਾ ਦਿੰਦੀ ਹਾਂ ਕਿ ਦੁਪੱਟਾ ਮੈਨੂੰ ਬਹੁਤ ਜ਼ਿਆਦਾ ਘੈਂਟ ਲੱਗ ਰਿਹਾ ਹੈ। ਆਹ ਚੈੱਕ ਕਰੋ, ਪੂਰੇ ਦੁਪੱਟੇ ਤੇ ਵਰਕ ਮਿਲੂਗਾ ਤੁਹਾਨੂੰ। ਡਿਜ਼ਾਈਨ ਦੇਖ ਸਕਦੇ ਹੋ ਕਿੰਨਾ ਪਿਆਰਾ ਹੈ। ਅੱਗੇ ਆ ਰਹੀ ਹੈ ਜੀ ਲੋਹੜੀ ਫੈਸਟੀਵਲ ਆ ਰਿਹਾ ਹੈ, ਤੁਸੀਂ ਆਰਟੀਕਲ ਲੈ ਸਕਦੇ ਹੋ ਕਿਉਂਕਿ ਫੈਸਟੀਵਲ ਸੀਜ਼ਨ ਇਸ ਤਰ੍ਹਾਂ ਦੇ ਕਲੈਕਸ਼ਨ ਬਹੁਤ ਜ਼ਿਆਦਾ ਚੱਲਦੇ ਹੈ। ਤੇ ਮੈਂ ਨਹੀਂ ਚਾਹੁੰਦੀ ਕਿ ਫੈਸਟੀਵਲ ਸੀਜ਼ਨ ਦੇ ਅੰਦਰ ਤੁਹਾਡੀ ਦੁਕਾਨ ਤੇ ਰੌਣਕਾਂ ਨਾ ਹੋਵੇ। ਦੁਕਾਨ ਤੇ ਰੌਣਕਾਂ ਨਹੀਂ ਹੁੰਦੀਆਂ ਨਾ ਫੈਸਟੀਵਲ ਸੀਜ਼ਨ, ਫਿਰ ਆਪਾਂ ਨੂੰ ਲੱਗਦਾ ਯਾਰ ਕੀ ਕੀਤਾ ਪੂਰੇ ਸਾਲ, ਕੁਝ ਨਹੀਂ ਕੀਤਾ, ਕਿਉਂਕਿ ਜਦੋਂ ਸੀਜ਼ਨ ਸੀਗਾ ਉਦੋਂ ਦੁਕਾਨ 'ਤੇ ਕਸਟਮਰ ਹੀ ਨਹੀਂ ਆਏ, ਤੇ ਫਿਰ ਕੀ ਕਮਾਈ ਕਰ ਲਈ? ਨਹੀਂ ਕਰੀ ਨਾ। ਕਮਾਈ ਕਰਨ ਵਾਸਤੇ ਇਹੋ ਜਿਹਾ ਕਲੈਕਸ਼ਨ ਹੋਣਾ ਚਾਹੀਦਾ ਹੈ ਕਿ ਤੁਸੀਂ ਵਧੀਆ ਕਮਾਈ ਕਰ ਸਕੋ। ਚਲੋ ਇੱਕ ਹੋਰ ਆਰਟੀਕਲ ਤੁਹਾਨੂੰ ਚੈੱਕ ਕਰਾ ਦਿੰਦੇ ਹਾਂ। ਆਹ ਵਾਲਾ ਦੇਖੋ, ਇਹ ਵੀ ਬਹੁਤ ਪਿਆਰਾ ਪੀਸ ਹੈ। ਡਿਜ਼ਾਈਨ ਚੈੱਕ ਕਰੋਗੇ ਨਾ, ਕਾਫੀ ਸੋਹਣਾ ਜਿਹਾ ਲੁੱਕ ਹੈ ਇਹਦਾ। ਪੈਟਰਨ ਦੇਖ ਸਕਦੇ ਹੋ, ਜ਼ਰੀ ਵਰਕ ਦੇ ਨਾਲ ਆਰਟੀਕਲ ਮਿਲਣ ਵਾਲਾ ਹੈ। ਸਿਮਰ ਫੈਬਰਿਕ ਦਾ ਡਿਜ਼ਾਈਨਰ ਪੀਸ ਰਹਿਣ ਵਾਲਾ ਹੈ, ਸਟੋਨ ਦਾ ਵਰਕ ਹੈ, ਥੱਲੇ ਬਾਰਡਰ ਮਿਲ ਜਾਂਦਾ ਹੈ, ਬਹੁਤ ਹੀ ਪਿਆਰਾ ਜਿਹਾ। ਅਜਮੇਰਾ ਫੈਸ਼ਨ ਦੇ ਔਨ ਬ੍ਰਾਂਡਡ ਕਲੈਕਸ਼ਨਸ ਆ ਜਾਣਗੇ। ਇਹਦਾ ਦੁਪੱਟਾ ਵੀ ਪੂਰਾ ਹੈਵੀ ਆਉਣ ਵਾਲਾ ਹੈ। ਮਟੀਰੀਅਲ ਬਹੁਤ ਵਧੀਆ, ਸਟੱਫ ਬਹੁਤ ਵਧੀਆ ਹੈ, ਕਿਉਂਕਿ ਮਟੀਰੀਅਲ ਜਦੋਂ ਵਧੀਆ ਹੁੰਦਾ ਤਾਂ ਹੀ ਕਸਟਮਰ ਰਿਪੀਟ ਆਉਂਦਾ ਹੈ। ਕਸਟਮਰ ਰਿਪੀਟ ਕਿਉਂ ਆਊਗਾ? ਤੁਹਾਡੇ ਕੋਲ ਕਲੈਕਸ਼ਨ ਵਧੀਆ ਹੈ, ਕੁਆਲਿਟੀ ਵਧੀਆ ਹੈ, ਰੇਂਜ ਬਹੁਤ ਘੱਟ ਹੈ, ਪ੍ਰੀਮੀਅਮ ਕਲੈਕਸ਼ਨ ਦੇ ਰਹੇ ਹੋ, ਟ੍ਰੈਂਡੀ ਡਿਜ਼ਾਈਨਸ ਦੇ ਰਹੇ ਹੋ, ਨਾਲੇ ਡਿਲੀਵਰੀ ਫਾਸਟ ਦੇ ਰਹੇ ਹੋ। ਡਿਲੀਵਰੀ ਮੈਟਰ ਕਰਦੀ ਹੈ ਜੇ ਘਰੇ ਬੈਠੇ ਮੰਗਾਉਣਾ ਹੋਵੇ ਤਾਂ। ਘੱਟੋ ਘੱਟ 3, 4, 5 ਦਿਨ ਦੇ ਅੰਦਰ ਡਿਲੀਵਰੀ ਕਰ ਦਿਓ, ਬਸ ਕਸਟਮਰ ਖੁਸ਼ ਹੈ। ਤੇ ਇਹ ਚੀਜ਼ਾਂ ਤੁਹਾਨੂੰ ਇੱਥੇ ਮਿਲ ਜਾਂਦੀ ਹੈ, ਮਤਲਬ ਐਕਸਪ੍ਰੈਸ ਡਿਲੀਵਰੀ ਤੁਹਾਨੂੰ ਇੱਥੇ ਮਿਲ ਜਾਂਦੀ ਹੈ, ਤੁਸੀਂ ਮੰਗਾ ਸਕਦੇ ਹੋ ਆਰਾਮ ਨਾਲ, ਫੋਰਨ ਕੰਟਰੀ ਤੋਂ ਵੀ ਆਰਡਰ ਕਰ ਸਕਦੇ ਹੋ ਕਿਉਂਕਿ ਵਰਲਡ ਵਾਈਡ ਸ਼ਿਪਿੰਗ ਹੈ। ਬਾਕੀ ਕਲੈਕਸ਼ਨ ਦਾ ਆਪਣੇ ਕੋਲ ਕੋਈ ਘਾਟਾ ਨਹੀਂ, ਪੂਰਾ ਫੁੱਲ ਸਟਾਕ ਲੈ ਕੇ ਆ ਚੁੱਕੇ ਹਾਂ ਆਪਾਂ। ਸਾਰੇ ਡਿਜ਼ਾਈਨਰ ਪੀਸਸ ਨੇ, ਇੰਨੇ ਜ਼ਿਆਦਾ ਕਲੈਕਸ਼ਨ ਡਿਜ਼ਾਈਨ ਕੀਤੇ, ਇੰਨੇ ਜ਼ਿਆਦਾ ਕਲੈਕਸ਼ਨ ਡਿਜ਼ਾਈਨ ਕੀਤੇ, ਤੁਸੀਂ ਦੇਖਦੇ ਦੇਖਦੇ ਥੱਕ ਜਾਓਗੇ, ਕਿਉਂਕਿ ਆਪਾਂ ਆਪਣਾ ਕਾਊਂਟਰ ਵੀ ਐਕਸਪੈਂਡ ਕਰ ਲਿਆ। ਆਪਣੇ ਕੋਲ 3 ਕਾਊਂਟਰ ਨੇ, ਜਿਹਦੇ ਵਿੱਚ ਮਤਲਬ 3 ਸੈਗਮੈਂਟ ਨੇ। ਸੈਗਮੈਂਟ ਦੇ ਅੰਦਰ ਤੁਹਾਨੂੰ ਇੱਥੇ ਅਰਾਊਂਡ 7-8 ਕਾਊਂਟਰ ਮਿਲ ਜਾਂਦੇ ਆ, ਜਿਹਦੇ ਤੇ ਕਸਟਮਰ ਆ ਕੇ ਪਰਚੇਜ਼ਿੰਗ ਕਰਦੇ ਆ। ਹਰ ਇੱਕ ਲੈਂਗੁਏਜ ਦੇ ਸੇਲਸ ਪਰਸਨ ਮਿਲਣਗੇ ਤਾਂ ਤੁਹਾਨੂੰ ਲੈਂਗੁਏਜ ਐਰਰ ਵੀ ਨਹੀਂ ਆਊਗਾ। I hope ਤੁਹਾਨੂੰ ਅੱਜ ਦਾ ਕਲੈਕਸ਼ਨ ਸੋਹਣਾ ਲੱਗਿਆ ਹੋਊਗਾ। ਅੱਜ ਦੀ ਵੀਡੀਓ 'ਚ ਇੰਨਾ ਹੀ, ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ ਕੁਝ ਨਵੇਂ ਆਰਟੀਕਲਸ ਦੇ ਨਾਲ। ਧਿਆਨ ਰੱਖਿਓ ਆਪਣਾ, ਵੀਡੀਓ ਚੰਗੀ ਲੱਗੀ ਹੋਈ ਲਾਈਕ ਸ਼ੇਅਰ ਕਰ ਲਿਓ। ਜੇਕਰ ਤੁਸੀਂ ਨਵੇਂ ਹੋ ਸਾਡੇ YouTube channel ਤੇ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅੱਜ ਦਾ ਕਲੈਕਸ਼ਨ ਤੁਹਾਨੂੰ ਕਿਹੋ ਜਿਹਾ ਲੱਗਿਆ ਮੈਨੂੰ ਕਮੈਂਟ ਕਰਕੇ ਦੱਸ ਦਿਓ। ਬਾਕੀ ਕਿਹੜਾ ਕਲਰ ਤੁਹਾਨੂੰ ਜ਼ਿਆਦਾ ਪਸੰਦ ਆਇਆ ਇਹਨਾਂ ਦੇ ਵਿੱਚੋਂ ਉਹ ਵੀ ਮੈਨੂੰ ਦੱਸ ਦਿਓ। ਮੈਨੂੰ ਤਾਂ ਸਾਰੇ ਕਲੈਕਸ਼ਨ ਬਹੁਤ ਘੈਂਟ ਲੱਗੇ, ਤਾਂ ਹੀ ਤਾਂ ਦਿਖਾਏ ਨੇ। ਤਾਂ ਹੁਣ ਕਰਨਾ ਕੀ ਹੈ, ਛੇਤੀ ਛੇਤੀ ਪਰਚੇਜ਼ਿੰਗ ਕਰਨੀ ਹੈ, ਸੋਲਡ ਆਊਟ ਹੋਣ ਤੋਂ ਪਹਿਲਾਂ ਪਰਚੇਜ਼ਿੰਗ ਕਰਨੀ ਹੈ। ਚਲੋ ਮਿਲਦੇ ਹਾਂ, ਬਾਏ ਬਾਏ।